ਆਰੰਭ ਕੀਤਾ ਚੋਣ ਮੁਹਿੰਮ ਦਾ, ਕਿਸ ਤਰ੍ਹਾਂ ਦਾ ਹੁੰਗਾਰਾ?
ਥੋੜਾ ਪਿੱਛੇ ਕਰੀਂ।
ਬਹੁਤ ਵਧੀਆ ਹੁੰਗਾਰਾ ਹੈ, ਕਿਉਂਕਿ ਕਣਕ ਦੀ ਵਾਢੀ ਚੱਲ ਰਹੀ ਹੈ।
ਥੋੜਾ ਹੱਥ ਹੱਥ ਆਉਂਦਾ।
ਪਰ ਜਿਹੜੇ ਮੇਰੇ ਕਿਸਾਨ ਭਰਾ ਹੈ, ਆਪਦੇ ਰੁਝੇਵਿਆਂ ਵਿੱਚੋਂ ਰੁੱਝਿਆ ਹੋਇਆ, ਕਿਉਂਕਿ 6 ਮਹੀਨੇ ਦੀ ਫਸਲ ਉਹ ਪੱਕੀ ਹੁੰਦੀ, ਉਹਨੂੰ ਸਾਂਭਣਾ ਹੁੰਦਾ ਹੈ। ਮਜ਼ਦੂਰ ਵੀ, ਉਹਨਾਂ ਨੇ ਵੀ ਆਪਦੇ 6 ਮਹੀਨਿਆਂ ਦੇ ਦਾਣੇ ਇਕੱਠੇ ਕਰਨੇ ਹੁੰਦੇ ਆ, ਲੇਕਿਨ ਆਪਦੇ ਰੁਝੇਵਿਆਂ ਚੋਂ ਸਮਾਂ ਕੱਢ ਕੇ ਵਰਕਰ ਸਾਨੂੰ ਮਿਲਣ ਆਏ ਆ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਹੁੰਗਾਰਾ ਬਹੁਤ ਵਧੀਆ ਮਿਲਿਆ।
ਜੇ ਪਿਛਲੇ ਦਿਨੀਂ ਗੱਲ ਕਰੀਏ, ਪੰਜਾਬ ਬਚਾਓ ਯਾਤਰਾ ਵੀ ਕੱਢੀ ਗਈ ਸੀ, ਤਾਂ ਹੁਣ ਵਾਲੇ ਚੋਣ ਇਲੈਕਸ਼ਨ ਦੇ ਵਿੱਚ ਕੀ ਲੱਗਦਾ ਕਿ ਉਹਦਾ ਇਫੈਕਟ ਪਏਗਾ ਜੀ?
ਪੂਰਾ ਇਫੈਕਟ ਆ ਉਹਦਾ ਜੀ।
ਹੁਣ
ਮੈਂ ਤੁਹਾਨੂੰ ਦੱਸ ਦਿਆਂ, ਪੰਜਾਬ ਦੇ ਵਿੱਚ ਇੱਕੋ ਇੱਕ ਲੀਡਰ ਆ ਸਰਦਾਰ ਸੁਖਬੀਰ ਸਿੰਘ ਬਾਦਲ, ਜਿਹੜਾ ਖੁੱਲ੍ਹਾ ਤੁਰ ਰਿਹਾ ਗੱਡੀ ਦੇ ਵਿੱਚ। ਕੋਈ ਤੁਰ ਰਿਹਾ ਹੋਰ ਦੱਸੋ ਤੁਸੀਂ?
ਜੀ।
ਕਿਸੇ ਨੂੰ ਕੋਈ ਤੁਰ ਨਹੀਂ, ਚਾਹੇ ਉਹ ਬੀਜੇਪੀ ਵਾਲੇ ਆ, ਚਾਹੇ ਕੋਈ ਆਮ ਆਦਮੀ ਵਾਲੇ ਆ। ਇਹ ਨਹੀਂ ਆਪਾਂ ਕਹਿ ਦਈਏ ਵੀ ਕਿਸਾਨ ਵਿਰੋਧ ਕਰਦੇ ਆ ਬੀਜੇਪੀ ਵਾਲਿਆਂ ਦਾ, ਉਹ ਤਾਂ ਅਲੱਗ ਫੈਕਟਰ ਹੈ। ਆਮ ਆਦਮੀ ਵਾਲਾ ਤੁਰ ਰਿਹਾ ਕੋਈ ਲੀਡਰ ਦੱਸੋ? ਜਿਹੜਾ ਭਗਵੰਤ ਮਾਨ ਕਹਿੰਦਾ ਸੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਆਇਆ ਕਰਾਂਗੇ, ਤੁਰ ਕੇ ਵਿਖਾਉਣ। ਸੁਖਬੀਰ ਜੀ ਸਾਡੇ ਮੋਟਰਸਾਈਕਲਾਂ ਤੇ ਤੁਰੇ ਫਿਰਦੇ ਆ।
ਜੀ।
ਉਹਦਾ ਇਫੈਕਟ ਤਾਂ ਪੈਣਾ ਹੀ ਇਲੈਕਸ਼ਨ ਦੇ ਉੱਤੇ।
ਜੀ, ਬੀਜੇਪੀ ਦੀ ਤੁਸੀਂ ਗੱਲ ਕੀਤੀ ਹੈ, ਕਾਫੀ ਉਸ ਪਾਰਟੀ ਦੀ ਵਿਰੋਧਤਾ ਹੈ। ਕੀ ਲੱਗਦਾ ਹੈ ਕਿ ਅਕਾਲੀ ਦਲ ਨਾਲ ਕਿਸਾਨ ਖੜੇਗਾ, ਕੋਈ ਵਿਰੋਧਤਾ ਨਹੀਂ?
ਖੜੇਗਾ ਜੀ। ਅਕਾਲੀ ਦਲ ਨੇ ਵਜ਼ੀਰੀਆਂ ਛੱਡੀਆਂ, ਕਹਿਣਾ ਸੌਖਾ ਹੈ, ਕਰਨਾ ਬਹੁਤ ਔਖਾ ਹੈ।
ਜੇ ਹੁਣ ਪਿੰਡਾਂ ਦੀ ਗੱਲ ਕਰੀਏ ਤਾਂ ਕਿੱਦਾਂ ਦਾ ਰਿਸਪੌਂਸ ਹੈ ਜੀ?
ਬਹੁਤ ਵਧੀਆ ਰਿਸਪੌਂਸ ਹੈ ਜੀ, ਚੜ੍ਹਦੀ ਕਲਾ ਹੈ।
ਆਉਣ ਵਾਲੇ
ਬਾਪੂ ਨੂੰ ਯਾਦ ਕਰਕੇ ਲੋਕੀ ਸਰਦਾਰ ਜੋਰਾ ਸਿੰਘ ਮਾਨ ਫੇਰ ਦੁਬਾਰਾ ਉੱਠੇ ਆ, ਅਮਰ ਹੋਏ ਆ, ਉਹਨੂੰ ਯਾਦ ਕਰਕੇ ਵੋਟਾਂ ਪਾਉਣਗੇ। ਉਹਨਾਂ ਦਾ ਹੀ ਦਿੱਤਿਆ ਖਾ ਰਹੇ ਆ, ਬਾਪੂ ਦਾ ਹੀ ਤਾਂ ਬਾਪੂ ਦਾ ਵੱਢਿਆ ਕਹਿੰਦਾ, ਅਸੀਂ ਤਾਂ ਜੀ ਆਪਦਾ ਫਸਲ ਬੀਜਣੀ ਆ ਜੀ।
ਜੀ, ਹੁਣ ਜਿਹੜੀ ਅੱਜ ਦਾ ਇਕੱਠ ਹੈ ਉਸ ਦੌਰਾਨ ਔਰ ਸੰਗਤਾਂ ਨੂੰ ਅਪੀਲ ਕੀ ਕਰਨਾ ਚਾਹੋਗੇ, ਦਰਸ਼ਕਾਂ ਨੂੰ, ਕਿ ਜਿਹੜੀ ਪਾਰਟੀ ਦੇ ਨਾਲ ਖੜਨ?
ਮੇਰੀ ਇਹੀ ਅਪੀਲ ਹੈ ਵੋਟਰਾਂ ਨੂੰ, ਮੇਰੇ ਭਰਾਵਾਂ ਨੂੰ, ਸੱਜਣਾਂ ਨੂੰ, ਬਜ਼ੁਰਗਾਂ ਨੂੰ, ਨੌਜਵਾਨ ਸਾਥੀਆਂ ਨੂੰ, ਮੇਰੀਆਂ ਭੈਣਾਂ ਬੀਬੀਆਂ ਨੂੰ ਕਿ ਤਕੜੇ ਹੋ ਕੇ ਹੰਭਲਾ ਮਾਰੀਏ। ਜਿਹੜਾ ਇਹ ਇਲੈਕਸ਼ਨ ਹੈ ਨਾ ਪਾਰਲੀਮੈਂਟ ਦਾ, ਇਹ ਅਲੱਗ ਤਰ੍ਹਾਂ ਦਾ ਇਲੈਕਸ਼ਨ ਹੈ। ਚਾਰ ਪਾਰਟੀਆਂ ਮੇਨ ਮੈਦਾਨ 'ਚ ਹੈ, ਪੰਜਵੀਂ ਬੀਐਸਪੀ ਵੀ ਹੈਗੀ ਹੈ ਕਈ ਜਗ੍ਹਾ ਦੇ ਉੱਤੇ ਵੀ। ਤਕੜੇ ਹੋ ਕੇ ਹਰੇਕ ਰਿਸ਼ਤੇਦਾਰ ਨੂੰ ਟੱਚ ਕਰਕੇ, ਹਰੇਕ ਸੱਜਣ ਬੇਲੀ ਨੂੰ, ਇੱਕ ਇੱਕ ਨੂੰ। ਬਾਕੀ ਇਸ ਇਲੈਕਸ਼ਨ ਦੇ ਵਿੱਚ ਪਰਸਨਲ ਵੀ ਕੈਂਡੀਡੇਟ ਦਾ ਪ੍ਰਭਾਵ ਹੋਏਗਾ ਇਹਦੇ ਵਿੱਚ, ਇਲੈਕਸ਼ਨ ਦੇ ਵਿੱਚ। ਬਾਕੀ ਮੈਂ ਤੁਹਾਨੂੰ ਬਾਬਾ ਜੀ ਦੇ ਡੇਰੇ ਵਿੱਚ ਖੜ੍ਹੇ ਹਾਂ ਇੱਥੇ, ਬਾਬਾ ਰੇਸ਼ਮ ਸਿੰਘ ਜੀ ਦੇ। ਮੈਂ ਬਾਬਾ ਜੀ ਦਾ ਵੀ ਤਹਿ ਦਿਲ ਤੋਂ, ਬਾਬਾ ਜੀ ਤਾਂ ਦਿੱਲੀ ਗਏ ਹੋਏ ਆ, ਲੇਕਿਨ ਉਹਨਾਂ ਦੇ ਭਤੀਜੇ ਖੜ੍ਹੇ ਆ ਸਾਡੇ ਸਰਕਲ ਪ੍ਰਧਾਨ। ਮੈਂ ਬਾਬਾ ਜੀ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਕਿ ਜਿਹੜੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜ੍ਹੇ ਆ। ਔਰ ਜਿਹੜਾ ਮਾਤਾ ਗੁਜਰੀ ਪਬਲਿਕ ਸਕੂਲ ਪਿਛਲੇ ਦਿਨੀਂ ਕੁਝ ਸ਼ਰਾਰਤੀ ਅਨਸਰਾਂ ਨੇ, ਸਿਆਸੀ ਕਹਿ ਲਓ, ਸਕੂਲ ਬੰਦ ਕਰਾਇਆ ਸੀਗਾ, ਲੇਕਿਨ ਬਾਬਾ ਜੀ ਦੀ ਮਿਹਰਬਾਨੀ ਸਦਕਾ ਅੱਜ ਉਹ ਸਕੂਲ ਦੁਬਾਰਾ ਤੋਂ ਫਿਰ ਚਾਲੂ ਹੋ ਗਿਆ ਹੈ। ਮੈਂ ਬਾਬਾ ਜੀ ਦਾ ਕੋਟੀ ਕੋਟ ਧੰਨਵਾਦ ਕਰਦਾ ਇਸ ਗੱਲ ਦਾ।
ਜੀ, ਮਿਹਰਬਾਨੀ।